ਅੱਜ ਮੈਂ ਤੁਹਾਡੇ ਲਈ ਇਮਲੀ ਦੀ ਖੱਟੀ ਮਿੱਠੀ ਚਟਣੀ ਬਣਾਉਣ ਦੀ ਆਸਾਨ ਜਿਹੀ ਰੈਸਪੀ ਲੈ ਕੇ ਆਈ ਹਾਂ। ਇਸ ਤਰੀਕੇ ਨਾਲ ਬਣਾਈ ਹੋਈ ਚਟਣੀ ਨੂੰ ਆਪਾਂ 6 ਮਹੀਨਿਆਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਵੇਗੀ। ਤੇ ਇਸ ਚਟਣੀ ਨੂੰ ਤੁਸੀਂ ਦਹੀਂ ਭੱਲੇ, ਸਮੋਸੇ, ਕਿਸੇ ਵੀ ਚਾਟ ਦੇ ਨਾਲ ਸਰਵ ਕਰ ਸਕਦੇ ਹੋ। ਇਸ ਚਟਣੀ ਬਿਨਾਂ ਜਿਹੜੀ ਚਾਟ ਵਗੈਰਾ ਹੈ ਉਹਦਾ ਜਿਹੜਾ ਟੇਸਟ ਆ ਉਹ ਅਧੂਰਾ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਮੇਰੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਚਲੋ ਜੀ, ਕਰਦੇ ਹਾਂ ਰੈਸਪੀ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਇਮਲੀ ਦੀ ਖੱਟੀ ਮਿੱਠੀ ਚਟਣੀ। ਇਮਲੀ ਦੀ ਖੱਟੀ ਮਿੱਠੀ ਚਟਣੀ ਬਣਾਉਣ ਦੇ ਲਈ ਮੈਂ 200 ਗ੍ਰਾਮ ਇਮਲੀ ਲਈ ਆ। ਇਹਨੂੰ ਆਪਾਂ ਭਿਓ ਦੇਵਾਂਗੇ। ਇਹਦੇ ਵਿੱਚ ਆਪਾਂ ਗਰਮ ਪਾਣੀ ਪਾਵਾਂਗੇ। ਗਰਮ ਪਾਣੀ ਬਸ ਆਪਾਂ ਨੇ ਇੱਕ ਕੱਪ ਪਾਉਣਾ ਹੈ, ਬਹੁਤ ਜ਼ਿਆਦਾ ਨਹੀਂ ਪਾਉਣਾ, ਜਿਹਦੇ ਵਿੱਚ ਇਮਲੀ ਜਿਹੜੀ ਹੈ ਚੰਗੀ ਤਰ੍ਹਾਂ ਡੁੱਬ ਜਾਵੇ। ਇਹਨੂੰ ਹੁਣ ਆਪਾਂ ਵਿੱਚ ਡੁਬੋ ਦਾਂਗੇ। ਇਹਨੂੰ ਆਪਾਂ 1 ਘੰਟੇ ਦੇ ਲਈ ਐਵੇਂ ਹੀ ਭਿਉਂ ਕੇ ਰੱਖ ਦਾਂਗੇ। ਇੱਧਰ ਆਪਾਂ ਨੇ ਇੱਕ ਪੈਨ ਲਿਆ ਹੈ ਜੀ, ਇੱਕ ਚਮਚ ਲਏ ਆਪਾਂ ਨੇ ਮਗਜ। ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਾਂਗੇ ਤਾਂ ਜੋ ਜਦੋਂ ਆਪਾਂ ਚਟਨੀ ਦੇ ਵਿੱਚ ਪਾਵਾਂਗੇ ਕੱਚਾਪਣ ਜਿਹਾ ਨਾ ਰਹੇ। ਦੇਖ ਸਕਦੇ ਹੋ ਤੁਸੀਂ, ਇਹ ਚਟਕਣ ਲੱਗ ਗਏ ਆ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਸੇਮ ਪੈਨ ਲਿਆ ਹੈ ਜੀ ਆਪਾਂ ਨੇ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਜੀਰਾ, ਇੱਕ ਚਮਚ ਸੌਂਫ, ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਵੈਸੇ ਕਾਲੀ ਮਿਰਚ ਜਿਹੜੀ ਹੈ ਮੈਂ ਦਰਦਰੀ ਜਿਹੀ ਕੁੱਟ ਕੇ ਰੱਖੀ ਹੋਈ ਆ। ਜੇ ਤੁਹਾਡੇ ਕੋਲ ਸਾਫਤੀ ਕਾਲੀ ਮਿਰਚ ਹੈ ਤਾਂ ਤੁਸੀਂ ਇਹਦੇ ਵਿੱਚ ਉਹ ਪਾ ਲਿਓ। ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਰੋਸਟ ਕਰਾਂਗੇ ਤਾਂ ਜੋ ਇਹਨਾਂ ਵਿੱਚੋਂ ਮੋਇਸਚਰ ਜਿਹਾ ਜਿਹੜਾ ਨਿਕਲ ਜਾਵੇ। 1-1.5 ਮਿੰਟ ਆਪਾਂ ਨੇ ਇਹਨੂੰ ਰੋਸਟ ਕਰ ਲਿਆ ਹੈ ਜੀ ਘੱਟ ਸੇਕ ਦੇ ਉੱਤੇ। ਆਪਾਂ ਗੈਸ ਕਰ ਦੇਵਾਂਗੇ ਬੰਦ। ਇਹਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਾਂਗੇ। ਇਹਨੂੰ ਠੰਡਾ ਹੋਣ ਤੋਂ ਬਾਅਦ ਆਪਾਂ ਪੀਸ ਲਵਾਂਗੇ। ਮਸਾਲਾ ਆਪਾਂ ਨੇ ਪੀਸ ਲਿਆ ਹੈ ਜੀ। ਇੱਧਰ ਇਮਲੀ ਨੂੰ ਭਿਉਂਤੇ ਹੋਏ 1 ਘੰਟਾ ਹੋ ਗਿਆ ਸੀ। ਮੈਂ ਇਹਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਿਆ ਹੈ ਜੀ। ਇਹਦਾ ਪਲਪ ਹੈ ਜਿਹੜਾ ਆਪਾਂ ਛਾਣ ਕੇ ਕੱਢ ਲਵਾਂਗੇ ਤੇ ਗਿੱਟਕਾਂ ਅਲੱਗ ਕਰ ਦੇਵਾਂਗੇ। ਇਮਲੀ ਵਾਲੇ ਪਾਣੀ ਨੂੰ ਆਪਾਂ ਨੇ ਛਾਣ ਲਿਆ ਹੈ ਜੀ। ਇੱਧਰ ਦੇਖੋ ਗਿੱਟਕਾਂ ਜਿਹੜੀਆਂ ਨੇ ਇੱਕ ਕੱਪ 'ਚ ਆਪਾਂ ਨੇ ਪਹਿਲਾਂ ਇਹ ਭਿਉਂਤੀ ਸੀ ਇਮਲੀ, ਇਹਨੂੰ ਆਪਾਂ ਨੇ ਛਾਣ ਲਿਆ ਸੀ। ਉਸ ਤੋਂ ਬਾਅਦ ਇੱਕ ਕੱਪ ਪਾਣੀ ਦਾ ਹੋਰ ਪਾ ਕੇ ਗਿੱਟਕਾਂ ਨੂੰ ਚੰਗੀ ਤਰ੍ਹਾਂ ਮਸਲ ਕੇ ਦੁਬਾਰਾ ਛਾਣ ਲਿਆ ਸੀ। ਇਸ ਤਰੀਕੇ ਇਹਨੂੰ ਆਪਾਂ ਨੇ ਜ਼ਿਆਦਾ ਪਤਲਾ ਨਹੀਂ ਕਰਨਾ, ਬਸ ਇਸ ਤਰੀਕੇ ਦਾ ਹੀ ਆਪਾਂ ਨੂੰ ਘੋਲ ਜਿਹੜਾ ਚਾਹੀਦਾ ਹੈ। ਇੱਧਰ ਆਪਾਂ ਨੇ ਕੜਾਹੀ ਰੱਖੀ ਹੈ ਜੀ। ਇਹਦੇ ਵਿੱਚ ਆਪਾਂ ਇੱਕ ਚਮਚ ਆਪਾਂ ਨੇ ਤੇਲ ਦਾ ਪਾ ਕੇ ਗਰਮ ਕਰ ਲਿਆ ਹੈ। ਇੱਕ ਚਮਚ ਪਾਵਾਂਗੇ ਆਪਾਂ ਜੀਰੇ ਦਾ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਿੰਗ, ਥੋੜਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀ 150 ਗ੍ਰਾਮ ਗੁੜ। ਗੁੜ ਨੂੰ ਮੈਂ ਕੁੱਟ ਲਿਆ ਹੈ ਪਹਿਲਾਂ ਹੀ, ਬਾਅਦ ਵਿੱਚ ਜਿਹੜਾ ਇਹ ਪਿਘਲਣ ਨੂੰ ਟਾਈਮ ਲਾ ਦਿੰਦਾ ਹੈ। ਇਹਦੇ ਵਿੱਚ 2 ਚਮਚ ਪਾਵਾਂਗੇ ਆਪਾਂ ਪਾਣੀ ਦੇ। ਗੁੜ ਨੂੰ ਹੁਣ ਆਪਾਂ ਮੈਲਟ ਹੋਣ ਦਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ 70 ਗ੍ਰਾਮ ਚੀਨੀ। ਚੀਨੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਵਾਂਗੇ। ਚੀਨੀ ਪਾਉਣ ਦੇ ਨਾਲ ਚਟਣੀ ਦੇ ਵਿੱਚ ਸ਼ਾਈਨਿੰਗ ਹੈ ਜਿਹੜੀ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ ਵਾਲੀ ਚਟਣੀ ਖਾਂਦੇ ਹਾਂ, ਉਸ ਤਰੀਕੇ ਦੀ ਸ਼ਾਈਨਿੰਗ ਆ ਜਾਂਦੀ ਹੈ। ਇੱਧਰ ਆਪਣੀ ਚੀਨੀ ਵੀ ਮੈਲਟ ਹੋ ਗਈ ਆ। ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਇਮਲੀ ਦਾ ਪਲਪ। ਅਗਰ ਤੁਸੀਂ ਇਹਨੂੰ ਜ਼ਿਆਦਾ ਮਿੱਠਾ ਕਰਨਾ ਹੈ, ਤੁਸੀਂ ਇਹਦੇ ਵਿੱਚ ਮਿੱਠੇ ਦੀ ਮਾਤਰਾ ਹੈ ਜਿਹੜੀ ਉਹ ਵਧਾ ਸਕਦੇ ਹੋ। ਇਸ ਤਰੀਕੇ ਨਾਲ ਅਗਰ ਆਪਾਂ ਖੰਡ ਅਤੇ ਚੀਨੀ ਅਤੇ ਗੁੜ ਨੂੰ ਜੇ ਪਹਿਲਾਂ ਪਿਘਲਾ ਲੈਂਦੇ ਆ, ਤਾਂ ਆਪਣਾ ਗੈਸ ਜਿਹੜਾ ਉਹ ਵੀ ਨਹੀਂ ਜ਼ਿਆਦਾ ਫੂਕ ਹੁੰਦਾ ਹੈਗਾ ਤੇ ਬਹੁਤ ਜਲਦੀ ਜਿਹੜੀ ਇਹ ਚਟਣੀ ਵੀ ਬਣ ਕੇ ਤਿਆਰ ਹੋ ਜਾਂਦੀ ਆ। ਇਹਦੇ ਵਿੱਚ ਹੁਣ ਆਪਾਂ 1 ਚਮਚ ਪਾਵਾਂਗੇ ਜਿਹੜਾ ਆਪਾਂ ਨੇ ਪਾਊਡਰ ਬਣਾਇਆ ਸੀ, ਸੌਂਫ, ਕਾਲੀ ਮਿਰਚ ਅਤੇ ਜੀਰੇ ਨੂੰ ਰੋਸਟ ਕਰਕੇ। ਅੱਧੀ ਚਮਚ ਪਾਵਾਂਗੇ ਆਪਾਂ ਘਰੇ ਕੁੱਟੀ ਹੋਈ ਲਾਲ ਮਿਰਚ, ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਸਾਦਾ ਨਮਕ, ਰੈਗੂਲਰ ਨਮਕ ਪਾਵਾਂਗੇ ਜੀ। ਅੱਧਾ ਕੁ ਚਮਚ ਪਾਵਾਂਗੇ ਆਪਾਂ ਡਰਾਈ ਜਿੰਜਰ ਪਾਊਡਰ। ਇਹਨਾਂ ਨੂੰ ਕਰ ਦਵਾਂਗੇ ਜੀ ਆਪਾਂ ਮਿਕਸ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਗਰਮ ਮਸਾਲਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣ ਲੱਗੇ ਹੋਏ ਆ ਜੀ। ਮੈਂ ਤੁਹਾਨੂੰ ਇਹਦੀ ਪਹਿਚਾਣ ਦੱਸਦੀ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ ਤੇਜ਼ ਨੀਚੇ ਨੂੰ ਆ ਰਹੀ ਆ। ਇਹਦਾ ਮਤਲਬ ਹਜੇ ਇਹਦੇ ਵਿੱਚ ਕੱਚ ਆ। ਚਟਣੀ ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਨਾਲੋਂ ਗਾੜੀ ਵੀ ਹੋ ਗਈ ਹੈ ਤੇ ਕਲਰ 'ਚ ਵੀ ਚੇਂਜ ਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਜੀ, ਚਟਣੀ ਗਾੜੀ ਹੋ ਗਈ ਆ। ਆਪਾਂ ਗੈਸ ਕਰ ਦੇਵਾਂਗੇ ਬੰਦ। ਗੈਸ ਆਪਾਂ ਨੇ ਬੰਦ ਕਰ ਦਿੱਤਾ ਹੈ ਜੀ। ਇਹਨੇ ਠੰਡੀ ਹੋਣ ਤੋਂ ਬਾਅਦ ਥੋੜੀ ਹੋਰ ਗਾੜੀ ਹੋ ਜਾਣੀ। ਬਸ ਆਪਾਂ ਜਦੋਂ ਇਸ ਤਰੀਕੇ ਦੀ ਹੋ ਜਾਵੇ, ਉਦੋਂ ਆਪਾਂ ਨੇ ਗੈਸ ਜਿਹੜਾ ਬੰਦ ਕਰ ਦੇਣਾ ਹੈ। ਜਿਹੜੇ ਆਪਾਂ ਨੇ ਰੋਸਟ ਕੀਤੇ ਸੀਗੇ ਖਰਬੂਜੇ ਦੇ ਬੀਜ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ।
ਚਟਣੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਠੰਡੀ ਹੋਣ ਤੋਂ ਬਾਅਦ ਇਹਨੇ ਹੋਰ ਜ਼ਿਆਦਾ ਗਾੜੀ ਹੋ ਜਾਣਾ ਹੈ। ਬਹੁਤ ਹੀ ਜ਼ਿਆਦਾ ਵਧੀਆ ਜਿਹੜੀ ਚਟਣੀ ਆਪਾਂ ਨੇ ਘਰ ਵਿੱਚ ਬਣਾ ਕੇ ਤਿਆਰ ਕਰ ਲਈ ਹੈ ਜੀ। ਇਹ ਚਟਣੀ ਜਿਹੜੀ ਕਿਸੇ ਵੀ ਚਾਟ ਦੇ ਨਾਲ, ਸਮੋਸੇ, ਭੱਲੇ, ਜਿਹਦੇ ਨਾਲ ਮਰਜ਼ੀ ਤੁਸੀਂ ਚਾਹੋ ਸਰਵ ਕਰ ਸਕਦੇ ਹੋ। ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰੇ ਜ਼ਰੂਰ ਬਣਾਇਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।